ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਐ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟेक्ट ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮੈਂ ਖੇਡ ਰਹੀ ਐ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਐ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਟੀ ਵਿਡਰੋ ਕਰਾਂਗੇ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਟੀ ਵਿਡਰੋ ਕਰਨਾ ਕਾਲੀ ਦਲ ਦਊਗਾ ਸਿਕਿਉਰਟੀ ਬਿਕਰਮ ਸਿੰਘ ਮਜੀਠੀਆ ਕਹਿੰਦੇ ਵਿਡਰੋ ਨੀ ਕਿਤੇ ਕਟਾਈ ਗਈ ਹੈ ਯਾਰ 1 ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਨੇ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰੋ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂਚਾ ਕਾਲੀਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ ਚ ਬੈਠੇ ਐ ਚਾਰ ਚਾਰ ਮਨਿਸਟਰੀਆਂ ਦਿੱਤੀਆਂ ਇੱਕ ਇੱਕ ਸਸੋਡਿਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਐ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰੇਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਐ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਐ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕਾਂਸਪੀਰੇਸੀ ਲੱਗਦੀ ਆ ਇਹ ਇੱਕ ਬਹੁਤ ਵੱਡੀ ਕਾਂਸਪੀਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਇਲੀਮੀਨੇਟ ਕਰ ਦੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਇੰਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਕੁੱਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋੜ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕੀ ਤੁਹਾਡੇ ਦੇ ਕਿਉਂ ਚਲਾਈ ਹੈ ਕਿਵੇਂ ਚਲਾਈ ਹੈ ਤੁਹਾਡੀ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਦੇਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰਿਏ ਤੇ ਨਾ ਅਸੀਂ ਡਰਨਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੈਂਜਰਸ ਗੇਮ ਮੈਂ ਖੇਡ ਰਹੀ ਐ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਐ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨੂੰ ਸਿਕਿਉਰਿਟੀ ਵਿਡਰੋ ਕਰਨਗੇ ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨ ਕਾਲੀ ਦਲ ਦੇਊਗਾ ਸਿਕਿਉਰਿਟੀ ਵਿਕਰਮਜੀਠੀਆ ਨੂੰ ਉਹ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਹੈ ਯਾਰ 1 ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤਮਾਨ ਨੂੰ ਕਹਿਣਾ ਚਾਹੁੰਦਾ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰੋ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਸਮੂਚਾ ਕਾਲੀਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜੈ ਜੀ ਹਾਲਾਤ ਇਹਨਾਂ ਬਣਾਤੀਆਂ